ਜੀ।
ਠੀਕ ਹੈ ਜੀ, ਇਹ ਸਕੂਟਰ ਆ ਜਿਹੜਾ ਪਝੱਤਰ ਅੱਸੀ ਹਜ਼ਾਰ ਦਾ ਵਿਕਦਾ, ਇਹ ਆਪਾਂ ਨੂੰ ਇੱਥੇ ਵੀ ਮਿਲ ਜੂ ਆਪਣਾ ਇੱਕ, ਮੰਨ ਕੇ ਚੱਲੋ ਡਿਲੀਵਰੀ ਸਾਰੇ ਕਿਤੇ ਪਹੁੰਚ ਵੀ ਦੇ ਦਾਂਗੇ, ਸਾਰੇ ਕਿਤੇ ਉੱਡ ਜੂ।
ਹੂੰ ਸਾਰੇ ਕਿਤੇ ਉੱਠ ਜੂਗਾ।
ਸਤਵੰਜਾ ਹਜ਼ਾਰ ਰੁਪਏ ਦਾ ਪੈਣਾ ਸਿਰਫ ਛੇ ਬੈਟਰੀਆਂ ਦੇ ਵਿੱਚ, ਅੱਸੀ ਤੋਂ ਸੌ ਕਿਲੋਮੀਟਰ ਵਿੱਚ ਪੈਣਾ, ਸਤਵੰਜਾ ਹਜ਼ਾਰ ਰੁਪਏ ਦਾ ਇੱਕ ਪੀਸ, ਦੋ ਪੀਸ ਇੱਕ ਲੱਖ ਦਸ ਹਜ਼ਾਰ ਦੇ।
ਓਕੇ, ਵਾਹ ਜੀ। ਪੰਜਾਬ ਦੀਆਂ ਸਭ ਤੋਂ ਸਸਤੀਆਂ electric ਸਕੂਟਰੀਆਂ ਵੇਚਣ ਦਾ ਕੰਮ ਜਿਹੜੇ ਬੰਦੇ ਨੇ ਸ਼ੁਰੂ ਕੀਤਾ, ਉਹਨਾਂ ਕੋਲ ਦੁਬਾਰਾ ਆਇਆ ਸੋਢੀ ਸਾਈਕਲ ਸਟੋਰ। ਬਹੁਤ ਵੱਡਾ ਨਾਮ ਆ ਇਹਨਾਂ ਦਾ। ਇਹ ਨਹੀਂ ਇਕੱਲੇ ਭਗਤੇ ਭਾਈਕੇ ਦੇ ਵਿੱਚ ਹੀ ਆ, ਹੋਰ ਵੀ ਬਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਆਫਿਸ ਹੈਗੇ ਆ, ਇਹਨਾਂ ਦੀ ਆਹ ਫੈਕਟਰੀ ਹੈਗੀ। ਆਜੋ ਮੈਂ ਬਾਈ ਨਾਲ ਗੱਲਬਾਤ ਕਰਾਉਣਾ। ਅੱਜ ਵੀ ਇਹਨਾਂ ਨੇ ਇੱਕ ਆਫਰ ਲਾਈ ਆ, ਆਜੋ ਮਿਲਾਉਣਾ। ਲਓ ਵੀ ਮਿੱਤਰੋ, ਬਾਈ ਦੇ ਕੋਲ ਪਹੁੰਚ ਚੁੱਕੇ ਆ। ਇਹ ਉਹ ਬੰਦੇ ਜਿਨ੍ਹਾਂ ਨੇ ਲੱਖ ਦੀਆਂ ਤਿੰਨ ਸਕੂਟਰੀਆਂ ਦਿੱਤੀਆਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਵਧੀਆ ਵਧੀਆ।
ਹੋਰ ਬਾਈ ਕਿਵੇਂ ਆ, ਸਿੱਟਾ ਸੁੱਟਾ? ਤੇ ਮੇਨ ਗੱਲ ਕਰ ਲਈਏ ਬਾਈ, ਤੁਸੀਂ ਲੱਖ ਦੀਆਂ ਤਿੰਨ ਸਕੂਟਰੀਆਂ ਦਿੱਤੀਆਂ ਸੀ ਅੱਗੇ, ਬਹੁਤ ਚੱਲੀ ਸੀ ਆਫਰ ਹਨਾ, ਬਹੁਤ ਲੋਕਾਂ ਨੇ ਸਕੂਟਰੀਆਂ ਤੁਹਾਡੇ ਤੋਂ ਖਰੀਦੀਆਂ ਸੀਗੀਆਂ।
ਹਾਂਜੀ
ਨੈਤੀ ਥੋੜੀਆਂ ਛੇ ਛੇ ਸੱਤ ਸੱਤ ਪੋਸਟਾਂ ਪਾਈਆਂ ਹੁੰਦੀਆਂ ਇੰਸਟਾਗ੍ਰਾਮ ਤੇ ਵੀ ਅੱਜ ਆਹ ਵਿਕ ਗਈ, ਅੱਜ ਆਹ ਵਿਕ ਗਈ।
ਹਾਂਜੀ, ਹੁਣ ਆਪਾਂ ਹੋਰ ਮਾਡਲਾਂ ਤੇ ਵੀ ਸੇਲ ਲਾਤੀ।
ਅੱਛਾ,
ਪਹਿਲਾਂ ਉਹ ਸੀਗੀ ਪੰਜਾਹ ਸੱਠ ਕਿਲੋਮੀਟਰ ਚੱਲਣ ਵਾਲਿਆਂ ਤੇ, ਹੁਣ ਲਾਤੀ ਆਪਾਂ ਅੱਸੀ ਨੱਬੇ ਸੌ ਕਿਲੋਮੀਟਰ ਚੱਲਣ ਵਾਲਿਆਂ ਤੇ।
ਇਹਦੇ ਤੇ ਵੀ ਲਾਤੀ ਆਫਰ ਹੈ।
ਹਾਂਜੀ, ਜਿਵੇਂ
ਮਾਰਕੀਟ ਦੇ ਵਿੱਚ ਤਾਂ ਅਸੀਂ ਤਾਂ ਸੁਣਿਆ ਵੀ ਪਝੱਤਰ ਤੋਂ ਅੱਸੀ ਹਜ਼ਾਰ ਦਾ ਇਹ ਸਕੂਟਰ ਵਿਕਦਾ, ਜਿਹੜਾ ਕਿ ਅੱਸੀ ਤੋਂ ਸੌ ਕਿਲੋਮੀਟਰ ਇੱਕ ਵਾਰ ਚਾਰਜ ਕੀਤੇ ਤੇ ਚੱਲਦਾ। ਤਾਂ ਤੁਹਾਡੇ ਕੋਲ ਕੀ ਇਹੋ ਜਿਹਾ ਆਫਰ?
ਹਾਂਜੀ, ਇਹ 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 ਜਿਹੜਾ ਮਾਡਲ ਆ ਇਹ ਅੱਸੀ ਤੋਂ ਸੌ ਕਿਲੋਮੀਟਰ ਦੇ ਵਿੱਚ ਵਿੱਚ ਚੱਲਦਾ।
ਹੂੰ ਹੂੰ
ਦੋਨੇ ਚੱਕੇ ਬਾਰਾਂ ਨੰਬਰ ਆ। ਡਿਜ਼ਾਈਨ ਦੇਖ ਲਓ, ਬਿਲਕੁਲ ਫਰੈਸ਼ ਨਵਾਂ ਡਿਜ਼ਾਈਨ ਆ।
ਵਾਹ ਜੀ।
ਰੰਗ ਸਾਰੇ ਹੈਗੇ ਆ, ਬਲੈਕ, ਸਿਲਵਰ, ਵਾਈਟ,
ਰੰਗ ਦੀ ਸੁਵਿਧਾ ਵੀ ਹੈਗੀ ਹੈ, ਜਿਹੋ ਜਿਹਾ ਮਰਜ਼ੀ ਤੁਹਾਨੂੰ ਰੰਗ ਚਾਹੀਦਾ ਉਹੋ ਜਿਹਾ ਰੰਗ ਮਿਲ ਜੂ ਜੀ।
ਸਟਾਕ ਵੀ ਹੈਗਾ। ਠੀਕ ਹੈ ਜੀ, ਇਹ ਸਕੂਟਰ ਆ ਜਿਹੜਾ ਪਝੱਤਰ ਅੱਸੀ ਹਜ਼ਾਰ ਦਾ ਵਿਕਦਾ, ਇਹ ਆਪਾਂ ਨੂੰ ਇੱਥੇ ਵੀ ਮਿਲ ਜੂ ਆਪਣਾ ਇੱਕ, ਮੰਨ ਕੇ ਚੱਲੋ ਡਿਲੀਵਰੀ ਸਾਰੇ ਕਿਤੇ ਪਹੁੰਚ ਵੀ ਦੇ ਦਾਂਗੇ, ਸਾਰੇ ਕਿਤੇ ਉੱਡ ਜੂ।
ਹੂੰ ਸਾਰੇ ਕਿਤੇ ਉੱਠ ਜੂਗਾ।
ਸਤਵੰਜਾ ਹਜ਼ਾਰ ਰੁਪਏ ਦਾ ਪੈਣਾ ਸਿਰਫ ਛੇ ਬੈਟਰੀਆਂ ਦੇ ਵਿੱਚ, ਅੱਸੀ ਤੋਂ ਸੌ ਕਿਲੋਮੀਟਰ ਵਿੱਚ ਪੈਣਾ, ਸਤਵੰਜਾ ਹਜ਼ਾਰ ਰੁਪਏ ਦਾ ਇੱਕ ਪੀਸ, ਦੋ ਪੀਸ ਇੱਕ ਲੱਖ ਦਸ ਹਜ਼ਾਰ ਦੇ।
ਓਕੇ, ਵਾਹ ਜੀ। ਲਓ ਜੀ, ਸਤਵੰਜਾ ਹਜ਼ਾਰ ਦਾ ਮਿੱਤਰੋ ਇਹਨਾਂ ਨੇ ਇਹ ਸਕੂਟਰ ਕਰਤਾ, ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਆਮ ਹੀ ਮਿਲ ਜੂਗਾ ਅੱਸੀ ਹਜ਼ਾਰ, ਅੱਸੀ ਪਝੱਤਰ ਤੋਂ ਅੱਸੀ ਹਜ਼ਾਰ ਦਾ ਇਹ ਵਿਕਦਾ ਹਨਾ ਜੀ। ਤੇ ਹੋਰ ਬਾਈ ਕਿਹੜੀਆਂ ਕਿਹੜੀਆਂ ਖੂਬੀਆਂ ਕੀ ਸੀ?
ਹਾਂਜੀ, ਆਹ ਵਾਲਾ ਆਪਾਂ ਪਹਿਲਾਂ ਵੀ ਇਹਦੇ ਤੇ ਆਫਰ ਲਾਈ ਸੀ ਬਿਆਲੀ ਹਜ਼ਾਰ ਤੋਂ ਸ਼ੁਰੂ, ਇਹ ਹੁਣ ਵੀ ਬਿਆਲੀ ਹਜ਼ਾਰ ਦਾ ਹੀ ਸਕੂਟਰ।
ਬਿਆਲੀ ਹਜ਼ਾਰ ਦਾ ਇੱਕ।
ਹਾਂਜੀ, ਇਹ ਇਹ ਵੀ ਮਾਰਕੀਟ 'ਚ ਪੰਜਾਹ ਪੰਜਾਹ ਦਾ ਵਿਕੀ ਜਾਂਦਾ। ਇਹਦੇ ਤੇ ਆਪਾਂ ਪਹਿਲਾਂ ਵੀ ਆਫਰ ਲਾਈ ਸੀ, ਹੁਣ ਵੀ ਇਹਦੇ ਤੇ ਹੈਗੀ। ਇਹਦਾ ਵੀ ਸਟਾਕ ਦਿਖਾ ਦਿਓ, ਫੁੱਲ ਸਟਾਕ ਖੜਾ ਇੱਧਰ ਆ ਸਾਰਾ, ਉਹ ਪਿੱਛੇ ਤੱਕ ਸਾਰਾ
ਵਾਹ, ਇਹ ਸਾਰਾ ਬਈ ਮਿੱਤਰੋ ਫੁੱਲ ਸਟਾਕ ਆ ਸਕੂਟਰਾਂ, ਦੇਖ ਸਕਦੇ ਹੋ ਤੁਸੀਂ, ਤੇ ਫੀਚਰਾਂ ਦੇ ਨਾਲ ਲੈਸ ਆ ਪੂਰੇ ਕਹਿ ਸਕਦੇ ਆ ਆਪਾਂ।
ਸਾਰੇ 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 ਫੀਚਰ ਆ ਇਹਦੇ 'ਚ, ਸਾਰੇ A to Z ਫੁੱਲ। ਤੁਹਾਨੂੰ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਬਿਆਸ, ਜਿੱਥੇ ਵੀ ਸਾਰੇ ਕਿਤੇ ਆਪਣੀ ਡਿਲੀਵਰੀ ਆਪਾਂ ਦੇ ਸਕਦੇ ਹਾਂ, ਸਾਰੇ ਕਿਤੇ ਭੇਜ ਦਾਂਗੇ। ਲੁਧ
ਇੱਕ ਗੱਲ ਬਾਈ ਵੀਡੀਓ ਦੇ ਵਿੱਚ ਆਪਾਂ ਕਲੀਅਰ ਕਰ ਦਈਏ ਵੀ ਤੁਸੀਂ ਇਹ ਸਕੂਟਰ ਜਿੰਨੇ ਮੰਨ ਕੇ ਚਲੋ ਕੋਈ ਸਤਵੰਜਾ ਦੇ ਜਾਂ ਕੋਈ ਬਿਆਲੀ ਦਾ ਦੇ ਜਾਂਦਾ, ਬੈਟਰੀਆਂ ਸਣੇ ਰੇਟ ਆ।
ਸਣੇ ਬੈਟਰੀਆਂ, ਛੇ ਬੈਟਰੀਆਂ ਇਹਦੇ 'ਚ, ਇਹਦੇ 'ਚ ਪੰਜ ਬੈਟਰੀਆਂ ਵਿਦ ਗਾਰੰਟੀ ਵਾਰੰਟੀ।
ਠੀਕ ਆ ਜੀ।
ਬਿਨਾਂ ਗਾਰੰਟੀ ਵਾਰੰਟੀ ਆਪਾਂ ਪਹਿਲਾਂ ਵੀ ਦੱਸਿਆ ਸੀ, ਉਦੋਂ ਵੀ ਕੋਈ ਸਕੂਟਰ ਨਹੀਂ ਵੇਚਦੇ, ਸਾਰੇ ਆਪਾਂ ਗਾਰੰਟੀ ਵਾਰੰਟੀ ਨਾਲ ਵੇਚਦੇ ਹਾਂ ਫੁੱਲ।
ਹੂੰ ਸਾਰੇ ਮਿੱਤਰੋ ਗਾਰੰਟੀ ਵਾਰੰਟੀ ਵਾਲੇ ਸਕੂਟਰ ਆ, ਬਿਨਾਂ ਗਾਰੰਟੀ ਵਾਰੰਟੀ ਤੋਂ ਕੁਝ ਵੀ ਨਹੀਂਗਾ। ਸਾਰੀ ਚੀਜ਼ ਦੀ ਗਾਰੰਟੀ ਮਿਲੂ, ਚਾਹੇ ਸਸਤੀ ਹੈ ਚਾਹੇ ਮਹਿੰਗੀ ਹੈ, ਗਾਰੰਟੀ ਹਰੇਕ ਦੀ ਹੈ ਨਾ ਜੀ। ਜੀ
ਹਾਂਜੀ, ਤੇ ਆਪਣੇ ਕੋਲੇ ਉਹ ਜਿਹੜੀਆਂ ਲੱਖ ਦੀਆਂ ਤਿੰਨ ਸੀ, ਉਹ ਪੈਂਤੀ ਹਜ਼ਾਰ ਦੀ ਇੱਕ ਸੀ, ਉਹ ਮਾਡਲ ਵੀ ਪੈਂਤੀ ਹਜ਼ਾਰ ਦੀ ਇੱਕ, ਉਹ ਉਹ ਵੀ ਆਪਣੇ ਕੋਲੇ ਚੱਲ ਰਿਹਾ।
ਹੂੰ
ਲੱਖ ਦੀਆਂ ਤਿੰਨ, ਉਹ ਵੀ ਸਕੀਮ ਹਜੇ ਚਾਲੂ ਹੀ ਆ।
ਉਹ ਵੀ ਚਾਲੂ ਹੀ ਹੈ। ਜੇ ਕਿਸੇ ਨੇ ਲੱਖ ਦੀਆਂ ਤਿੰਨ ਸਕੂਟਰੀਆਂ ਲੈਣੀਆਂ, ਉਹ ਵੀ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੇ ਕੋਲ ਉਹ ਵੀ ਹੈਗੀਆਂ।
ਉਹ ਛੋਟਾ ਮਾਡਲ ਆ, ਪਰ ਅੱਜ ਦੀ ਡੇਟ 'ਚ ਹੁਣ ਇਹ ਜ਼ਿਆਦਾ ਵਿਕ ਰਹੇ ਨੇ।
ਹੂੰ ਇਹ ਵਿਕ ਰਹੇ, ਇਹਨਾਂ ਦੀ ਬਾਈ ਨੇ ਆਫਰ ਲਾਤੀ। ਤੁਸੀਂ ਇਹ ਲਾ ਲਓ ਵੀ ਲੱਖ ਦੇ ਗੇੜ ਚ ਇੱਕ ਲੱਖ ਦਸ ਪੰਦਰਾਂ ਹਜ਼ਾਰ ਦੇ ਤੁਹਾਨੂੰ ਦੋ ਮਿਲ ਜਾਣੇ ਹਨਾ ਵੀ ਇਹ।
ਹੂੰ ਇੱਕ ਲੱਖ ਦਸ ਹਜ਼ਾਰ ਦੇ ਦੋ, ਸਤਵੰਜਾ ਹਜ਼ਾਰ ਦਾ ਇੱਕ, ਛੇ ਬੈਂਟ ਛੇ ਬੈਟਰੀਆਂ ਨਾਲ ਸਟਾਕ ਸਾਰਾ ਹੈਗਾ।
ਓਕੇ, ਇੱਕ ਲੱਖ ਦਸ ਹਜ਼ਾਰ ਦੇ ਦੋ ਆ ਜੀ, ਛੇ ਬੈਟਰੀਆਂ ਨਾਲ। ਵਾਹ ਜੀ ਵਾਹ, ਸਟਾਕ ਸਾਰਾ ਹੈਗਾ। ਲਓ ਜੀ, ਤੇ ਬਾਕੀ ਬਾਈ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ? ਇਹਦੀ guarantee ਕਿੰਨੇ ਟਾਈਮ ਦੀ ਹੋਊ?
Guarantee warranty full, ਗਾਰੰਟੀ ਵਾਰੰਟੀ ਫੁੱਲ ਸਾਰਿਆਂ ਦੀ।
ਹੂੰ
ਜਿਵੇਂ ਇਹਦੀ ਛੇ ਮਹੀਨਿਆਂ ਦੀ ਆ, ਇਹਦੀ ਸਾਲ ਦੀ ਆ, ਸਾਰਿਆਂ ਦੀ ਅੱਡੋ ਅੱਡ ਗਾਰੰਟੀ ਵਾਰੰਟੀ ਆ।
ਹੂੰ ਸਾਰਿਆਂ ਦੀ ਅੱਡੋ ਜੀ
ਪਰ ਗਾਰੰਟੀ ਵਾਰੰਟੀ ਹੈਗੀ ਆ ਸਾਰਿਆਂ ਦੀ, ਕੋਈ ਬਿਨਾਂ ਗਾਰੰਟੀ ਤੋਂ ਆਪਾਂ ਕੋਈ ਕੰਮ ਨਹੀਂ ਕਰਦੇ।
ਜੀ ਓ ਓਕੇ, ਸਾਰਿਆਂ ਦਾ ਸਪੇਅਰ ਪਾਰਟ ਹੈਗਾ, ਸਾਰਿਆਂ ਦੀ ਗਾਰੰਟੀ ਹੈਗੀ ਹੈ A to Z।
ਸਪੇਅਰ ਪਾਰਟ ਸਾਰਿਆਂ ਦਾ ਹੈਗਾ।
ਤੇ ਜਿਹੜਾ ਵੀ ਤੁਹਾਨੂੰ ਸਕੂਟਰ ਇਹਨਾਂ ਦੇ ਕੋਲੋਂ ਚਾਹੀਦਾ ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਬਾਈ ਲੋਕੇਸ਼ਨ ਕੀ ਪੈ ਜਾਂਦੀ ਮੈਨੂੰ?
ਭਗਤਾ ਭਾਈ ਕਾ ਆਪਣਾ ਬਠਿੰਡਾ ਵੀ ਆਪਾਂ ਨੂੰ ਚਾਲੀ ਪੰਜਾਹ ਕਿਲੋਮੀਟਰ ਆ, ਬਰਨਾਲਾ ਵੀ ਚਾਲੀ ਕਿਲੋਮੀਟਰ, ਫਰੀਦਕੋਟ ਵੀ, ਮੋਗਾ ਵੀ ਆਪਣਾ ਸੈਂਟਰ 'ਚ ਪੈ ਜਾਂਦਾ।
ਜਮਾਂ ਵਿਚਾਲੇ ਪੈ ਜਾਂਦੀ।
ਲੁਧਿਆਣੇ ਆਪਾਂ ਫ੍ਰੀ ਆਫ ਕਾਸਟ ਡਿਲੀਵਰੀ ਕਰ ਦਾਂਗੇ, ਲੁਧਿਆਣੇ ਜਿਹਨੂੰ ਵੀ ਚਾਹੀਦਾ
ਅੱਛਾ, ਲੁਧਿਆਣੇ ਜਿਹਨੂੰ ਚਾਹੀਦਾ free of cost.
free of cost delivery ਕਰ ਦਾਂਗੇ ਆਪਾਂ ਲੁਧਿਆਣੇ ਨੇੜੇ ਤੇੜੇ ਜਿਹਨੂੰ ਵੀ ਚਾਹੀਦਾ ਲੁਧਿਆਣੇ।
Okay okay ਜੀ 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 ਲਓ ਜੀ, ਲੁਧਿਆਣੇ ਵਾਲੇ ਬਈ ਸੰਪਰਕ ਕਰ ਲਿਓ, ਉਹਨਾਂ ਨੂੰ ਡਿਲੀਵਰੀ ਬਿਲਕੁਲ ਫ੍ਰੀ ਦੇ ਵਿੱਚ ਮਿਲ ਜੂਗੀ।
ਹਾਂਜੀ,
ਸੋ ਹੁਣ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ ਹਨਾ, ਤੇ ਬਈ ਜਿਹਨੇ ਸਕੂਟਰ ਲੈਣਾ ਇਹਨਾਂ ਦੇ ਕੋਲੇ ਆ ਜਾਓ।
ਹੂੰ
ਮੈਨੂੰ ਨਹੀਂ ਲੱਗਦਾ ਵੀ ਉਦੋਂ ਬੈਟਰ ਇਹਨਾਂ ਨਾਲੋਂ ਪਲੇਸ ਹੋਊਗੀ ਜਿਹੜੀ।
ਫੋਨ ਕਰ ਲਓ ਜਦੋਂ ਮਰਜ਼ੀ, ਬਸ ਇਹੀ ਰੇਟ ਮਿਲਣਾ, ਇਹੀ ਸਕੂਟਰ ਮਿਲਣਾ, ਸਾਰਾ ਕੁਝ ਅਵੇਲੇਬਲ ਆ।
ਜੀ ਹੂੰ ਆ ਫੋਨ ਕਰ ਲਿਓ ਇੱਕ ਵਾਰੀ ਹਨਾ। ਲਓ ਜੀ, ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you.